ਸਤਿ ਸ਼੍ਰੀ ਅਕਾਲ ਜੀਓ। ਅੱਜ ਦਾ ਵਿਸ਼ਾ ਹੈ ਜੀ ਇਖ਼ਲਾਕ ਅਤੇ ਹਰ ਉਮਰ ਵਰਗ ਦੇ ਲਈ ਇਖਲਾਕੀ ਫਰਜ਼। ਜੇ ਅਸੀਂ ਇਖ਼ਲਾਕ ਲਫ਼ਜ਼ ਦੀ ਗੱਲ ਕਰੀਏ ਤਾਂ ਇਹ ਉਰਦੂ ਭਾਸ਼ਾ ਦਾ ਲਫ਼ਜ਼ ਹੈ, ਜਿਸ ਦਾ ਅਰਥ ਹੈ ਨੈਤਿਕਤਾ ਜਾਂ ਨੈਤਿਕ ਕਦਰਾਂ ਕੀਮਤਾਂ। ਨੈਤਿਕਤਾ ਸਮੂਹ ਹੈ ਕੁਝ ਆਦਤਾਂ ਤੇ ਗੁਣਾਂ ਦਾ, ਜਿਸ ਵਿੱਚ ਨਿਆਂ, ਆਜ਼ਾਦੀ, ਸਤਿਕਾਰ, ਜ਼ਿੰਮੇਵਾਰੀ, ਇਮਾਨਦਾਰੀ, ਵਫ਼ਾਦਾਰੀ, ਦ੍ਰਿੜਤਾ, ਸਹਿਣਸ਼ੀਲਤਾ, ਨਿਮਰਤਾ, ਨਿਰਵੈਰਤਾ ਆਦਿ ਇਹੋ ਜਿਹੇ ਕੁਝ ਗੁਣ ਸ਼ਾਮਿਲ ਹੁੰਦੇ ਨੇ। ਨੈਤਿਕ ਕਦਰਾਂ ਕੀਮਤਾਂ ਜ਼ਿੰਦਗੀ ਦੇ ਪੰਧ ਨੂੰ ਸਫਲ ਬਣਾਉਣ ਵਿੱਚ ਅਹਿਮ ਭੂਮਿਕਾ ਨਿਭਾਉਂਦੀਆਂ ਨੇ। ਜੇ ਅਸੀਂ ਇਹਨਾਂ ਦੀ ਪਾਲਣਾ ਕਰਦੇ ਹਾਂ ਤਾਂ ਸਾਨੂੰ ਕਈ ਸਮੱਸਿਆਵਾਂ ਜੇ ਪੇਸ਼ ਆਉਂਦੀਆਂ ਵੀ ਨੇ ਤਾਂ ਅਸੀਂ ਉਹਨਾਂ ਤੋਂ ਬਚ ਸਕਦੇ ਹਾਂ। ਕੁਝ ਸਮੱਸਿਆਵਾਂ ਅਸੀਂ ਅਨੈਤਿਕਤਾ ਕਰਕੇ ਆਪ ਸਹੇੜਦੇ ਹਾਂ। ਬੱਚਿਆਂ ਅਤੇ ਅੱਲ੍ਹੜ ਉਮਰ ਦਿਆਂ ਨੂੰ ਸਿਰਫ ਨੈਤਿਕਤਾ ਦਾ ਪਾਠ ਪੜ੍ਹਾਉਣਾ ਹੀ ਕਾਫੀ ਨਹੀਂ, ਸਗੋਂ ਇਹ ਤਾਂ ਕੁਝ ਵੇਖ ਕੇ ਹੀ ਸਿੱਖਦੇ ਨੇ। ਅੱਜ ਜੋ ਸਮਾਜਿਕ ਅਸੰਤੁਲਨ ਹੈ, ਮਾੜੀਆਂ ਘਟਨਾਵਾਂ ਵੱਧ ਰਹੀਆਂ ਨੇ, ਸਦਾਚਾਰਕ ਕੀਮਤਾਂ ਵਿੱਚ ਗਿਰਾਵਟ ਆ ਰਹੀ ਹੈ, ਇਹਨਾਂ ਦਾ ਸਾਰਾ ਦੋਸ਼ ਨਵੀਂ ਪੀੜ੍ਹੀ ਨੂੰ ਦੇਣ ਲੱਗਿਆਂ ਸਾਨੂੰ ਥੋੜ੍ਹਾ ਸੋਚਣਾ ਚਾਹੀਦਾ ਹੈ। ਅਤੇ ਅਸੀਂ ਜੇ ਸੋਚੀਏ ਕਿ ਜੋ ਅਸੀਂ ਬੀਜਿਆ ਅਸੀਂ ਉਹੀ ਵੱਢਾਂਗੇ, ਤਾਂ ਕੋਈ ਗਲਤ ਵੀ ਨਹੀਂ ਹੈਗਾ ਇਹ। ਜਿਹੋ ਜਿਹੀ ਅਸੀਂ ਸਿੱਖਿਆ ਦੇਵਾਂਗੇ, ਉਹੋ ਜਿਹਾ ਹੀ ਅੱਗੇ ਵਰਤਾਅ ਕਰਨਗੇ ਬੱਚੇ। ਕਿਤੇ ਨਾ ਕਿਤੇ ਮਾਪੇ, ਅਧਿਆਪਕ ਅਤੇ ਸਮਾਜ ਵੀ ਇਸ ਲਈ ਜ਼ਿੰਮੇਵਾਰ ਹੈ। ਇਸ ਲਈ ਨੈਤਿਕਤਾ ਆਪਣੇ ਘਰਾਂ ਤੋਂ ਸ਼ੁਰੂ ਕਰਨੀ ਪਵੇਗੀ। ਸਮਾਜ ਨੂੰ ਬਦਲਣ ਤੋਂ ਪਹਿਲਾਂ ਸਾਨੂੰ ਆਪਣੇ ਆਪ ਨੂੰ ਬਦਲਣਾ ਪਵੇਗਾ। ਨੈਤਿਕ ਸਦਾਚਾਰਕ ਨਿਯਮ ਜੀਵਨ ਨੂੰ ਸਹੀ ਅਤੇ ਸੁਚੱਜੇ ਢੰਗ ਨਾਲ ਚਲਾਉਣ ਦੇ ਲਈ ਜ਼ਰੂਰੀ ਹੁੰਦੇ ਨੇ। ਸਮਾਜ ਵਿੱਚ ਵਿਚਰਦਿਆਂ ਅਸੀਂ ਚਾਹੁੰਦੇ ਹਾਂ ਕਿ ਸਾਡੀ ਸਮਾਜ ਵਿੱਚ ਇੱਕ ਵੱਖਰੀ ਪਛਾਣ ਹੋਵੇ ਅਤੇ ਹਰ ਕੋਈ ਸਾਨੂੰ ਮਾਣ ਸਤਿਕਾਰ ਨਾਲ ਮਿਲੇ। ਇਸ ਲਈ ਸਾਡੇ ਅੰਦਰ ਜੇ ਨੈਤਿਕਤਾ ਹੈ, ਨੈਤਿਕ ਕਦਰਾਂ ਕੀਮਤਾਂ ਹਨ, ਤਾਂ ਅਜਿਹਾ ਆਪਣੇ ਆਪ ਹੀ ਹੁੰਦਾ ਚਲਾ ਜਾਂਦਾ ਹੈ। ਨੈਤਿਕਤਾ ਇੱਕ ਅਜਿਹਾ ਅਣਮੁੱਲਾ ਖਜ਼ਾਨਾ ਹੈ ਜੋ ਤੁਹਾਡੀ ਜੀਵਨ ਜਾਂਚ ਨੂੰ ਸੌਖਾ ਅਤੇ ਸਦਾਬਹਾਰ ਬਣਾ ਦਿੰਦਾ ਹੈ। ਇਸ ਲਈ ਸਹੀ ਅਰਥਾਂ ਵਿੱਚ ਨੈਤਿਕਤਾ ਨੂੰ ਸਮਝ ਲੈਣਾ ਚਾਹੀਦਾ ਹੈ। ਨੈਤਿਕਤਾ ਦਾ ਅਰਥ ਦੂਜਿਆਂ ਪ੍ਰਤੀ ਰਵੱਈਆ ਹੈ। ਅਸੀਂ ਘਰ, ਸਮਾਜ, ਵਿੱਦਿਅਕ ਸੰਸਥਾਵਾਂ ਅਤੇ ਆਪਣੇ ਆਸ-ਪਾਸ ਵਿੱਚ ਵਿਚਰਦਿਆਂ ਮਿਲਣ ਵਾਲੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ, ਸਹਿਕਰਮੀਆਂ ਆਦਿ ਇਹਨਾਂ ਸਭ ਨਾਲ ਸਾਡੇ ਸੰਬੰਧ, ਉਹਨਾਂ ਪ੍ਰਤੀ ਸਾਡਾ ਵਿਵਹਾਰ, ਵਿਚਰਨ ਦਾ ਢੰਗ, ਔਖੇ ਸਮੇਂ ਸਾਥ ਦੇਣਾ, ਚੰਗੀਆਂ ਆਦਤਾਂ ਅਤੇ ਚੰਗੇ ਲੋਕਾਂ ਨਾਲ ਖੜ੍ਹਨਾ, ਠੀਕ ਗਲਤ ਦੀ ਚੋਣ ਕਰਨੀ, ਦੂਜਿਆਂ ਦਾ ਸਤਿਕਾਰ ਕਰਨਾ, ਕਹਿਣੀ ਅਤੇ ਕਥਨੀ ਵਿੱਚ ਫਰਕ ਨਾ ਹੋਣਾ, ਸਭ ਦਾ ਸਤਿਕਾਰ ਕਰਨਾ, ਆਗਿਆਕਾਰੀ ਹੋਣਾ, ਸਹਿਜਤਾ, ਸੁਹਜਤਾ, ਸਰਲਤਾ ਅਤੇ ਸਮਾਨਤਾ, ਨਿਮਰਤਾ ਅਤੇ ਨਿਰਵੈਰਤਾ, ਨੈਤਿਕ ਕਦਰਾਂ ਕੀਮਤਾਂ ਦਾ ਇਹ ਸਭ ਆਧਾਰ ਹੁੰਦੇ ਨੇ। ਇਹਨਾਂ ਦੇ ਉੱਪਰ ਹੀ ਨੈਤਿਕਤਾ ਦੀ ਜਿਹੜੀ ਇਮਾਰਤ ਹੈ, ਉਹ ਉਸਰਦੀ ਹੈ। ਇਹ ਆਧਾਰ ਜਦੋਂ ਸਾਡੀ ਜੀਵਨ ਜਾਂਚ ਦਾ ਆਧਾਰ ਹੋਵੇਗਾ, ਤਾਂ ਸਾਡੀ ਜਿਹੜੀ ਜੀਵਨ ਸ਼ੈਲੀ ਹੈ, ਸਾਡੀ ਜਿਹੜੀ ਡੇ ਟੂ ਡੇ ਲਾਈਫ ਹੈ, ਸਾਡਾ ਲਾਈਫ ਸਟਾਈਲ ਹੈ, ਉਹ ਕਦਰਾਂ ਕੀਮਤਾਂ ਦੀ ਮਿਸਾਲ ਬਣ ਜਾਵੇਗਾ। ਨੈਤਿਕ ਕਦਰਾਂ ਕੀਮਤਾਂ ਇੱਕ ਨਰੋਏ ਸਮਾਜ ਦੀ ਸਿਰਜਣਾ ਦੇ ਲਈ ਬਹੁਤ ਜ਼ਰੂਰੀ ਹੁੰਦੇ ਨੇ। ਇਹ ਜ਼ਿੰਦਗੀ ਦੀ ਸਫਲਤਾ ਦੀ ਮੰਜ਼ਿਲ ਤੱਕ ਪਹੁੰਚਾਉਣ ਵਿੱਚ ਮਹੱਤਵਪੂਰਨ ਰੋਲ ਅਦਾ ਕਰਦੇ ਨੇ। ਨੈਤਿਕਤਾ ਚੰਗੇ ਜੀਵਨ ਜਾਂਚ ਲਈ ਅਜਿਹੇ ਨਿਯਮਾਂ ਦਾ ਸਮੂਹ ਹੈ, ਜਿਸ ਨਾਲ ਮਨੁੱਖ ਦੀ ਸੋਚ, ਕੰਮ, ਫੈਸਲੇ, ਜੋ ਵੀ ਚੰਗਾ ਮਾੜਾ ਅਸੀਂ ਸੋਚਦੇ ਹਾਂ, ਫੈਸਲਾ ਕਰਦੇ ਹਾਂ, ਉਹਨਾਂ ਦਾ ਅੰਤਰ ਕਰਦੇ ਹੋਏ ਜ਼ਿੰਦਗੀ ਦੇ ਜਿਹੜੇ ਤਿੰਨ ਥੰਮ੍ਹ ਨੇ, ਭਾਵ ਕਿ ਸਾਡਾ ਕਰੈਕਟਰ ਜਾਂ ਕਹੀਏ ਕਿ ਆਚਰਣ, ਸਾਡਾ ਗਿਆਨ, ਸਾਡਾ ਵਿਵਹਾਰ, ਉਹਨੂੰ ਇਹ ਮਜ਼ਬੂਤੀ ਪ੍ਰਦਾਨ ਕਰਦਾ ਹੈ। ਚੰਗੇ ਸੰਸਕਾਰਾਂ, ਮਨੁੱਖੀ ਕਦਰਾਂ ਕੀਮਤਾਂ ਦੀ ਪਾਲਣਾ ਕਰਦਿਆਂ ਹੀ ਮਨੁੱਖ ਇੱਕ ਵਧੀਆ ਸਮਾਜਿਕ ਵਤੀਰੇ 'ਚੋਂ ਗੁਜ਼ਰ ਸਕਦਾ ਹੈ। ਚੰਗੇ ਸੰਸਕਾਰ ਅਤੇ ਨੈਤਿਕ ਕਦਰਾਂ ਕੀਮਤਾਂ ਹੀ ਸਮਾਜ ਵੱਲੋਂ ਉਸਾਰੇ ਫੋਕੇ ਨਿਯਮਾਂ ਨੂੰ ਸੇਧ ਦੇ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ 'ਚ ਸਹਾਈ ਹੋ ਸਕਦੇ ਨੇ। ਜੇ ਮਨੁੱਖ ਇਹਨਾਂ ਕਦਰਾਂ ਕੀਮਤਾਂ ਤੋਂ ਕੰਨੀ ਕਤਰਾਉਂਦਾ ਤਾਂ ਉਹ ਇੱਕ ਚੰਗੇ ਸਮਾਜ ਦੀ ਸਿਰਜਣਾ ਨਹੀਂ ਕਰ ਸਕਦਾ। ਨੈਤਿਕਤਾ ਦੇ ਆਧਾਰ 'ਤੇ ਹੀ ਚੰਗੇ ਸਮਾਜ ਦੀ ਸਿਰਜਣਾ ਹੋ ਸਕਦੀ ਹੈ। ਨੈਤਿਕਤਾ ਤੋਂ ਬਿਨਾਂ ਮਨੁੱਖੀ ਜੀਵਨ ਵਿੱਚ ਖੁਸ਼ਹਾਲੀ ਦਾ ਕੋਈ ਅਰਥ ਹੀ ਨਹੀਂ ਰਹਿ ਜਾਂਦਾ। ਨੈਤਿਕਤਾ ਭਰਪੂਰ ਗੁਣਾਂ ਵਾਲਾ ਇਨਸਾਨ ਦੂਜਿਆਂ ਦਾ ਮਾਣ ਸਤਿਕਾਰ ਦਿੰਦਾ ਹੈ ਅਤੇ ਖੁਦ ਮਾਣ ਮਹਿਸੂਸ ਕਰਦਾ ਮਾਣ ਦਿੰਦਾ ਹੋਇਆ ਕਿਸੇ ਨੂੰ ਵੀ। ਨੈਤਿਕ ਕਦਰਾਂ ਕੀਮਤਾਂ ਵਾਲੇ ਇਨਸਾਨ ਸਾਊ, ਸਲੀਕੇ, ਚੰਗੀਆਂ ਆਦਤਾਂ, ਚੁੱਪ ਰਹਿਣ ਅਤੇ ਨਾਪ ਤੋਲ ਕੇ ਬੋਲਣ ਦੇ ਧਾਰਨੀ ਹੁੰਦੇ ਨੇ। ਨੈਤਿਕਤਾ ਦਾ ਮੁੱਖ ਆਧਾਰ ਹੈ ਜਿਹੜਾ, ਉਹ ਸੱਚ ਬੋਲਣਾ, ਸੱਚ ਦਾ ਸਾਥ ਦੇਣਾ ਹੈ। ਜਿਨ੍ਹਾਂ ਵਿਅਕਤੀਆਂ ਕੋਲ ਨੈਤਿਕਤਾ ਦੀ ਇਹ ਦਾਤ ਹੁੰਦੀ ਹੈ, ਉਹ ਧਰਤੀ 'ਤੇ ਅਰਸ਼ੀ ਹੁਲਾਰਿਆਂ ਦਾ ਆਨੰਦ ਹੈ ਜਿਹੜਾ, ਉਹ ਮਾਣਦੇ ਨੇ। ਧਰਤੀ ਨੂੰ ਸਵਰਗ ਬਣਾਉਣ ਦਾ ਸਮਾਜ ਵਿੱਚ ਜਿਹੜਾ ਕਾਰਜ ਹੈ, ਉਹ ਕਰ ਰਹੇ ਹੁੰਦੇ ਨੇ। ਨੈਤਿਕ ਕਦਰਾਂ ਕੀਮਤਾਂ ਨੂੰ ਗ੍ਰਹਿਣ ਕਰਨਾ ਹਰ ਇੱਕ ਦਾ ਫਰਜ਼ ਹੈ। ਇਹਨਾਂ ਨੂੰ ਗ੍ਰਹਿਣ ਕਰਨ ਲਈ ਕੋਈ ਉਮਰ ਦੀ ਸੀਮਾ ਨਹੀਂ ਹੁੰਦੀ। ਇਹ ਤਾਂ ਇੱਕ ਲਗਾਤਾਰ ਚੱਲਣ ਵਾਲੀ ਇੱਕ ਪ੍ਰਕਿਰਿਆ ਹੁੰਦੀ ਹੈ। ਇਹ ਇੱਕ ਕੰਟੀਨਿਊਸ ਪ੍ਰੋਸੈਸ ਹੁੰਦਾ ਹੈ ਅਤੇ ਸਾਨੂੰ ਜਿੱਥੋਂ ਵੀ ਇਹ ਚੰਗੀ ਗੱਲ ਸਿੱਖਣ ਨੂੰ ਮਿਲਦੀ ਹੈ, ਉਹ ਸਾਨੂੰ ਸਿੱਖ ਲੈਣੀ ਚਾਹੀਦੀ ਹੈ। ਸਾਡਾ ਸੱਭਿਆਚਾਰ, ਸੰਸਕ੍ਰਿਤੀ ਅਤੇ ਜੋ ਵੀ ਸਾਡਾ ਬਜ਼ੁਰਗਾਂ ਵੱਲੋਂ ਸਿਖਾਈਆਂ ਹੋਈਆਂ ਗੱਲਾਂ, ਇਹ ਸਾਨੂੰ ਨੈਤਿਕਤਾ ਦਾ ਤਾਂ ਪਾਠ ਪੜ੍ਹਾਉਂਦੇ ਨੇ। ਨੈਤਿਕਤਾ ਹਰ ਧਰਮ ਦਾ ਮੂਲ ਉਦੇਸ਼ ਹੁੰਦੀ ਹੈ ਅਤੇ ਅੱਜ ਦੀ ਇਹ ਮੁੱਢਲੀ ਲੋੜ ਵੀ ਹੈ। ਅਸੀਂ ਆਪਣੇ ਘਰ ਅਤੇ ਸਮਾਜ ਵਿੱਚ ਵਿਚਰਦਿਆਂ ਰਸਮੀ ਅਤੇ ਗੈਰ ਰਸਮੀ ਢੰਗ ਦੇ ਨਾਲ ਇਹ ਜੋ ਨੈਤਿਕਤਾ ਦਾ, ਮੋਰੈਲਿਟੀ ਦਾ ਪਾਠ ਹੈ, ਉਹ ਸਿੱਖਦੇ ਰਹਿੰਦੇ ਹਾਂ। ਮਾਤਾ ਪਿਤਾ ਅਤੇ ਅਧਿਆਪਕ ਦਾ ਇਸ ਵਿੱਚ ਸਭ ਤੋਂ ਮਹੱਤਵਪੂਰਨ ਰੋਲ ਹੁੰਦਾ। ਅੱਜ ਸਮਾਜਿਕ ਸੰਤੁਲਨ ਅਤੇ ਜੋ ਸਮਾਜ ਦੀ ਦਸ਼ਾ ਅਤੇ ਦਿਸ਼ਾ ਹੈ, ਉਹ ਵਿਗੜ ਰਹੇ ਨੇ। ਅਸੀਂ ਆਏ ਦਿਨ ਸੁਣਦੇ ਹਾਂ ਕਿ ਬਾਲ ਅਪਰਾਧ ਹੋ ਗਿਆ, ਨਸ਼ੇ ਹੋ ਗਏ, ਰੇਪ ਹੋ ਗਏ, ਮਰਡਰ ਹੋ ਗਿਆ, ਹੋਰ ਵੀ ਕਿੰਨਾ ਕੁਛ ਅਸੀਂ ਸੁਣਦੇ ਹਾਂ ਡੇਲੀ ਦੀ ਲਾਈਫ ਦੇ ਵਿੱਚ, ਜਿਵੇਂ ਕੋਈ ਵੱਡਿਆਂ ਨੂੰ ਕੋਈ ਧਿਆਨ ਦੇ ਨਾਲ ਸਹੀ ਢੰਗ ਨਾਲ ਬੋਲ ਨਹੀਂ ਰਿਹਾ ਜਾਂ ਬੱਚੇ ਮਾਪਿਆਂ ਨੂੰ ਆਪਣੇ ਨਾਲ ਨਹੀਂ ਰੱਖ ਰਹੇ, ਤਾਂ ਹੋਰ ਵੀ ਕਿੰਨਾ ਕੁਛ। ਇਹ ਸਾਰੀਆਂ ਗੱਲਾਂ ਅਨੈਤਿਕਤਾ ਦੇ ਵਿੱਚ ਆਉਂਦੀਆਂ ਨੇ। ਨੈਤਿਕ ਕਦਰਾਂ ਕੀਮਤਾਂ ਸਮਾਜ ਦੀ ਰੀੜ੍ਹ ਦੀ ਹੱਡੀ ਹੁੰਦੀਆਂ ਨੇ। ਇਹਨਾਂ ਦਾ ਸਿੱਧਾ ਸੰਬੰਧ ਸਾਡੇ ਕਰੈਕਟਰ ਦੇ ਨਾਲ, ਸਾਡੇ ਚਰਿੱਤਰ ਦੇ ਨਾਲ ਹੁੰਦਾ। ਸਾਨੂੰ ਹਰ ਪਲ ਇਸ ਲਈ ਕੋਈ ਨਾ ਕੋਈ ਯਤਨ ਹੈ ਜਿਹੜਾ ਉਹ ਕਰਦੇ ਰਹਿਣਾ ਚਾਹੀਦਾ ਅਤੇ ਸੁਚੇਤ ਰਹਿਣਾ ਚਾਹੀਦਾ ਕਿ ਕਿਹੜੀ ਚੀਜ਼ ਸਹੀ ਹੈ ਅਤੇ ਕਿਹੜੀ ਗਲਤ ਹੈ, ਕਿਉਂਕਿ ਇਹਨਾਂ ਸਾਰੀਆਂ ਜੋ ਨੈਤਿਕਤਾ ਦੇ ਪੱਖ ਮੈਂ ਪਹਿਲਾਂ ਦੱਸ ਚੁੱਕੀ ਹਾਂ, ਉਹਨਾਂ ਦੇ ਨਾਲ ਹੀ ਸਾਡਾ ਜਿਹੜਾ ਚਰਿੱਤਰ ਬਣਦਾ। ਅਤੇ ਮੈਂ ਸਮਝਦੀ ਹਾਂ ਕਿ ਚਰਿੱਤਰ ਇੱਕ ਕੋਹੇਨੂਰ ਹੀਰੇ ਵਰਗਾ ਹੁੰਦਾ। ਸਾਨੂੰ ਹਰ ਪਲ ਸੁਚੇਤ ਅਤੇ ਯਤਨ ਕਰਦੇ ਰਹਿਣਾ ਚਾਹੀਦਾ ਤਾਂ ਜੋ ਅਸੀਂ ਇੱਕ ਸਿਹਤਮੰਦ ਨਰੋਏ ਸਮਾਜ ਅਤੇ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਦਾ ਜਿਹੜਾ ਪ੍ਰਣ ਹੈ ਉਹ ਕਰ ਸਕੀਏ। ਇਖਲਾਕੀ ਫਰਜ਼ ਸਮਝਾਉਣ ਵਾਲਿਆਂ ਦੇ ਲਈ ਕੁਝ ਗੱਲਾਂ ਨੇ। ਸਭ ਤੋਂ ਪਹਿਲਾਂ ਇਹ ਹੈ ਕਿ ਇਹ ਨਾ ਹੋਵੇ ਕਿ ਅਸੀਂ ਆਪ ਗਾਲਾਂ ਕੱਢਦੇ ਹੋਈਏ ਅਤੇ ਬੱਚਿਆਂ ਨੂੰ ਕਹੀਏ ਕਿ ਗਾਲਾਂ ਨਹੀਂ ਕੱਢੀਦੀਆਂ। ਦੂਜੀ ਗੱਲ ਹੈ ਕਿ ਇਹ ਵੀ ਨਾ ਹੋਵੇ ਕਿ ਆਪ ਅਸੀਂ ਰਾਹ ਖਹਿੜੇ ਜਾਂਦੀ ਔਰਤ ਨੂੰ, ਕਿਸੇ ਧੀ ਭੈਣ ਨੂੰ ਗਲਤ ਨਜ਼ਰੇ ਵੇਖਦੇ ਹੋਈਏ ਅਤੇ ਬੱਚਿਆਂ ਨੂੰ ਅਸੀਂ ਨੈਤਿਕਤਾ ਦਾ ਪਾਠ ਸਿਖਾਉਂਦੇ ਹੋਈਏ। ਇਹ ਵੀ ਨਹੀਂ ਹੋਣਾ ਚਾਹੀਦਾ ਕਿ ਘਰ ਆਏ ਕਿਸੇ ਸਕੇ ਸੰਬੰਧੀ ਨੂੰ ਦੇਖ ਕੇ ਅਸੀਂ ਆਪ ਮੱਥੇ ਵੱਟ ਪਾਉਂਦੇ ਹੋਈਏ ਅਤੇ ਬੱਚਿਆਂ ਨੂੰ ਕਹਿੰਦੇ ਹੋਈਏ ਕਿ ਸਤਿ ਸ਼੍ਰੀ ਅਕਾਲ ਬੁਲਾਉਣੀ ਚਾਹੀਦੀ ਹੈ। ਇਹ ਵੀ ਨਾ ਹੋਵੇ ਕਿ ਅਸੀਂ ਆਪ ਆਪਣੇ ਮਾਂ ਪਿਓ ਨੂੰ ਬਿਰਧ ਆਸ਼ਰਮ ਦਾ ਰਾਹ ਦਿਖਾਇਆ ਹੋਵੇ ਅਤੇ ਆਪਣੇ ਬੱਚਿਆਂ ਨੂੰ ਸਿਖਾਉਂਦੇ ਹੋਈਏ ਕਿ ਬੁਢਾਪੇ ਵਿੱਚ ਮਾਪਿਆਂ ਦੀ ਸੇਵਾ ਕਰਨੀ ਚਾਹੀਦੀ ਹੈ। ਇਹ ਵੀ ਨਾ ਹੋਵੇ ਕਿ ਅਸੀਂ ਬੱਚਿਆਂ ਸਾਹਮਣੇ ਅਨੇਕਾਂ ਲੋਕਾਂ ਨਾਲ ਠੱਗੀਆਂ ਮਾਰਦੇ ਹੋਈਏ ਅਤੇ ਬੱਚਿਆਂ ਨੂੰ ਇਮਾਨਦਾਰੀ ਦਾ ਪਾਠ ਪੜ੍ਹਾਉਂਦੇ ਹੋਈਏ। ਇਹ ਵੀ ਨਾ ਹੋਵੇ ਕਿ ਬੱਚਿਆਂ ਨੂੰ ਅਸੀਂ ਇਹ ਸਿਖਾਉਂਦੇ ਹੋਈਏ ਕਿ ਹਰ ਵੇਲੇ ਜਦੋਂ ਵੀ ਕਿਸੇ ਨੂੰ ਕੋਈ ਜ਼ਰੂਰਤ ਹੈ ਜਾਂ ਔਖਾ ਵੇਲਾ ਹੈਗਾ, ਕਿਸੇ ਦੀ ਸਾਨੂੰ ਮਦਦ ਕਰਨੀ ਚਾਹੀਦੀ ਹੈ, ਅਤੇ ਆਪ ਅਸੀਂ ਇਹ ਕਹਿੰਦੇ ਹੋਈਏ ਕਿ ਇਹ ਕਿੱਥੋਂ ਮੱਥੇ ਲੱਗ ਗਿਆ, ਇਹ ਤਾਂ ਜ਼ਰੂਰ ਕੋਈ ਮੰਗਣ ਆਇਆ ਹੋਊਗਾ। ਇਹ ਵੀ ਨਹੀਂ ਹੋਣਾ ਚਾਹੀਦਾ ਕਿ ਬੱਚਿਆਂ ਨੂੰ ਸਿਖਾਉਂਦੇ ਹੋਈਏ ਕਿ ਸਭ ਨੂੰ ਪਿਆਰ ਸਤਿਕਾਰ ਨਾਲ ਬੁਲਾਉਣਾ ਚਾਹੀਦਾ, ਕਿ ਆਪ ਅਸੀਂ ਵੱਢ ਖਾਣ ਨੂੰ ਪੈਂਦੇ ਹੋਈਏ ਅਗਲੇ ਨੂੰ। ਇਹ ਵੀ ਨਾ ਹੋਵੇ ਕਿ ਆਪ ਅਸੀਂ ਹਰ ਕੰਮ ਬੇਵਕਤ ਕਰਦੇ ਹੋਈਏ ਅਤੇ ਬੱਚਿਆਂ ਨੂੰ ਅਨੁਸ਼ਾਸਨ ਸਿਖਾਉਂਦੇ ਹੋਈਏ।
ਕਹਿਣ ਤੋਂ ਭਾਵ ਇਹ ਹੈ ਕਿ ਅਸੀਂ ਆਪ ਬੱਚਿਆਂ ਸਾਹਮਣੇ ਉਦਾਹਰਣ ਬਣ ਕੇ ਪੇਸ਼ ਆਈਏ, ਨਾ ਕਿ ਸਾਡੀ ਕਹਿਣੀ ਤੇ ਕਰਨੀ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੋਵੇ। ਸਿਆਣਿਆਂ ਨੇ ਸੱਚ ਹੀ ਕਿਹਾ ਕਿ ਜਿਹੋ ਜਿਹਾ ਵਰ ਧੀ ਲਈ ਲੱਭਣਾ ਚਾਹੁੰਦੇ ਹੋ, ਪਹਿਲਾਂ ਉਹੋ ਜਿਹਾ ਆਪ ਬਣੋ। ਇਸ ਲਈ ਅੱਜ ਦੇ ਸਮੇਂ ਦੀ ਮੁੱਖ ਲੋੜ ਹੈ ਕਿ ਆਪਣੇ ਇਖਲਾਕੀ ਫਰਜ਼ ਨੂੰ ਪਛਾਣੀਏ ਅਤੇ ਇੱਕ ਸਕਾਰਾਤਮਕ ਉਦਾਹਰਣ ਬਣ ਕੇ ਸਾਹਮਣੇ ਆਈਏ। ਇਖਲਾਕੀ ਫਰਜ਼ ਇਕੱਲੇ ਬੱਚਿਆਂ ਨੂੰ ਹੀ ਨਹੀਂ, ਸਾਨੂੰ ਹਰ ਉਮਰ ਵਰਗ ਨੂੰ ਪਛਾਣਨ ਦੀ ਲੋੜ ਹੈ। ਧੰਨਵਾਦ ਜੀਓ।